ਮੁਰ ਪਿਤ ਪੂਰਬਿ ਕਿਯਸਿ ਪਯਾਨਾ। ਮੇਰੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਹਿੰਦੇ ਪੂਰਬ ਵੱਲ ਨੂੰ ਜਾਣਾ ਕੀਤਾ।
ਠੀਕ ਹੈ ਜੀ।
ਭਾਂਤ ਭਾਂਤ ਕੇ ਤੀਰਥ ਨ੍ਹਾਨਾ। ਕਈ ਕਿਸਮਾਂ ਦੇ ਅਲੱਗ-ਅਲੱਗ ਥਾਵਾਂ ਤੇ ਤੀਰਥਾਂ ਦੇ ਇਸ਼ਨਾਨ ਕੀਤੇ।
ਠੀਕ ਹੈ ਜੀ।
ਜਬ ਹੀ ਜਾਤਿ ਤ੍ਰਿਬੇਣੀ ਭਏ। ਜਬ ਕਹਿੰਦੇ ਤ੍ਰਿਬੇਣੀ, ਇੱਥੇ ਤਿੰਨ ਦਰਿਆ ਇਕੱਠੇ ਹੁੰਦੇ ਨੇ, ਤ੍ਰਿਬੇਣੀ ਕਹਿੰਦੇ ਨੇ।
ਹਾਂਜੀ।
ਜਬ ਹੀ ਜਾਤਿ ਤ੍ਰਿਬੇਣੀ ਭਏ, ਤੇ ਇੱਥੇ ਪਹੁੰਚੇ ਪ੍ਰਯਾਗਰਾਜ। ਪੁੰਨ ਦਾਨ ਦਿਨ ਕਰਤ ਬਿਤਏ, ਇੱਥੇ ਬੜਾ ਦਾਨ ਕੀਤੇ ਨਾ ਮੇਰੇ ਪਿਤਾ ਨੇ, ਕਹਿੰਦੇ ਬੜੇ ਪੁੰਨ ਕੀਤੇ।
ਠੀਕ ਹੈ ਜੀ।
ਤਹੀ ਪ੍ਰਕਾਸ ਹਮਾਰਾ ਭਯੋ, ਇਸੇ ਪੂਰਬ ਦੇਸ਼ ਦੇ ਵਿੱਚ ਸਾਡਾ ਪ੍ਰਕਾਸ਼ ਹੋਇਆ। ਕਹਿੰਦੇ ਪਟਨਾ ਸ਼ਹਿਰ ਵਿਖੇ ਭਵ। ਪਟਨਾ ਸ਼ਹਿਰ ਉੱਥੋਂ 200-300 ਕਿਲੋਮੀਟਰ ਦੂਰ, ਉੱਥੇ ਜਾ ਕੇ ਸਾਡਾ ਪ੍ਰਕਾਸ਼ ਹੋਇਆ। ਤੇ ਮੈਂ ਵੀ ਕੀਤਾ, ਇੱਥੇ ਬੜੇ ਪੁੰਨ ਦਾਨ ਕੀਤੇ ਸਾਡੇ ਪਿਤਾ ਨੇ। ਸਾਡੇ ਗੁਰੂ ਉੱਥੇ ਗਏ ਨੇ, ਨਾਲ ਦਸਮ ਪਾਤਸ਼ਾਹ ਦੀ ਗਵਾਹੀ ਕਿਸੇ ਬੰਦੇ ਦੀ ਨਹੀਂ।
ਹਾਂਜੀ।
ਤੇ ਨਾਲੇ ਪੁੰਨ ਦਾਨ ਦਿਨ ਕਰਤ ਬਿਤਾਏ, ਬੜੇ ਪੁੰਨ ਦਾਨ ਕੀਤੇ ਕਹਿੰਦੇ ਉੱਥੇ, ਐਂ ਦਿਨ ਬਿਤਾਏ ਕੁਛ।
ਠੀਕ ਹੈ ਜੀ।
ਤਹੀ ਪ੍ਰਕਾਸ ਹਮਾਰਾ ਭਯੋ, ਪਟਨਾ ਸ਼ਹਿਰ ਵਿਖੇ ਭਵ। ਪਟਨਾ ਸ਼ਹਿਰ ਵਿਖੇ ਕਹਿੰਦੇ ਸਾਡਾ ਪ੍ਰਕਾਸ਼ ਹੋਇਆ। ਪੁੰਨ ਦਾਨ ਦਿਨ ਕਰਤ ਬਿਤਏ, ਤਹੀ ਪ੍ਰਕਾਸ ਹਮਾਰਾ ਭਯੋ, ਪਟਨਾ ਸ਼ਹਿਰ ਵਿਖੇ ਭਵ। ਪਟਨਾ ਸ਼ਹਿਰ ਜਾ ਕੇ ਸਾਡਾ ਪ੍ਰਕਾਸ਼ ਹੋਇਆ।
ਹਾਂਜੀ।
ਜਨਮੇ ਨਹੀਂ, ਰੱਬ ਜੰਮਦਾ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਪ੍ਰਕਾਸ਼ ਕਰਦਾ, ਜੰਮਦਾ ਨਹੀਂ, ਪ੍ਰਗਟ ਹੋ ਜਾਂਦਾ ਕਿਤੇ।
ਠੀਕ ਹੈ ਜੀ।
ਹੁਣ ਜਿਹੜਾ ਗਿਆਨਵਾਨਾਂ ਨੂੰ, ਮਹਾਂਪੁਰਖਾਂ ਨੂੰ ਮਿਲ ਜਾਂਦਾ ਹੈ, ਉੱਥੇ ਵੀ ਰੱਬ ਹੁਣ ਨਵਾਂ ਜੰਮਿਆ, ਉਹ ਤਾਂ ਪਹਿਲੇ ਅੰਦਰ ਸੀਗਾ, ਪ੍ਰਗਟ ਹੋ ਗਿਆ।
ਠੀਕ ਹੈ।
ਪਹਿਲਾਂ ਢਕਿਆ ਪਿਆ ਸੀ ਸਾਡੀਆਂ ਵਾਸਨਾਵਾਂ ਦਾ, ਵਾਸਨਾਵਾਂ ਸਾਰੀਆਂ ਸਮਾਪਤ ਕਰਤੀਆਂ, ਪ੍ਰਗਟ ਹੋ ਗਿਆ ਉਹ। ਦਸਮ ਪਾਤਸ਼ਾਹ ਨੇ ਆਪ ਹੀ ਪ੍ਰਕਾਸ਼ ਕਿਹਾ।
ਠੀਕ ਹੈ ਜੀ।
ਤਹੀ ਪ੍ਰਕਾਸ ਹਮਾਰਾ ਭਯੋ, ਪਟਨਾ ਸ਼ਹਿਰ ਵਿਖੇ ਭਵ।